ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ 'ਚ ਭਾਈ ਮਨਪ੍ਰੀਤ ਸਿੰਘ ਖਾਲਸਾ ਵੱਲੋਂ ਜੋ ਮਤਲਬ ਇੱਕ ਲਹਿਰ ਚਲਾਈ ਗਈ ਸੀ ਪੰਜਾਬ ਬਚਾਓ ਪਖੰਡ ਭਜਾਓ ਦੇ ਤਹਿਤ ਤੇ ਕੁਝ ਲੋਕਾਂ ਨੇ ਬਾਬਾ ਜੀ ਤੇ ਜਿਹੜੇ ਮਤਲਬ ਇਲਜ਼ਾਮ ਲਗਾਏ ਸੀਗੇ ਪੈਸੇ ਲੈਣ ਦੇ ਧੋਖਾਧੜੀ ਕਰਨ ਦੇ ਤੇ ਉਹ ਇਲਜ਼ਾਮਾਂ ਨੂੰ ਬਾਬਾ ਜੀ ਨੇ ਜਿਹੜਾ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਸਿਰੇ ਤੋਂ ਨਕਾਰਿਆ ਤੇ ਅਸਨੇ ਵੀਡੀਓ ਵਿੱਚ ਮਤਲਬ ਸਾਰੀ ਜਿਹੜੀ ਗੱਲ ਕਲੀਅਰ ਕੀਤੀ ਹੈ ਚਲੋ ਦੇਖਦੇ ਹਾਂ ਕਿਦਾਂ ਦੀ ਆਸ ਕਰਦੇ ਹਾਂ ਸਰ ਚੜ੍ਹਦੀ ਕਲਾ 'ਚ ਹੋਵੋਗੇ ਆ ਪਹਿਲਾ ਸਰਦਾਰ ਪ੍ਰੇਮ ਸਿੰਘ ਸਫਰੀ ਉਹਨਾਂ ਦੀ ਸੁਣੋ ਜਾਂ ਫਿਰ ਬੰਕ ਕੇ ਤੇਰੇ ਨਾਲ ਜਿਹੜੀ ਇੱਕ ਮਤਲਬ ਪਹਿਲਾਂ ਤਾਂ ਸੀ ਇੱਕ ਵੀ ਦਾ ਮਸਲਾ ਉਸ ਬਾਰੇ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ ਤੇਰੇ ਵਾਸਤੇ ਪਰ ਉਹਨੇ ਕਿਹਾ ਸੀ ਕਿ ਮੇਰੀ ਬੇਨਤੀ ਆ ਜਿਹੜੀ ਗੱਲ ਇਸ ਵੀਰ ਨੇ ਕਹੀ ਹੈ ਵੀ ਗੌਰਵ ਕੱਕੜ ਨੇ ਕਿਹਾ ਸੀ ਇੱਕ ਲੜਕੀ ਦਾ ਕੋਈ ਮਸਲਾ ਹੈ ਉਹਦਾ ਹੱਲ ਕਰਨਾ ਜ਼ਰੂਰੀ ਹੈ ਠੀਕ ਹੈ ਉਹ ਹੱਲ ਮੈਂ ਹੁਣ ਤੁਹਾਨੂੰ ਸੰਗਤ ਨੂੰ ਦੱਸ ਦਾਂ ਵੀ ਕੀ ਹੈ ਪਿਛਲੇ ਦਿਨੀ ਭਾਈ ਮਨਪ੍ਰੀਤ ਸਿੰਘ ਖਾਲਸਾ ਮੇਰੇ ਉੱਪਰ ਬਹੁਤ ਇਲਜ਼ਾਮ ਲੱਗੇ ਸੀ ਠੀਕ ਹੈ ਇੱਕ ਮੋਟਰਸਾਈਕਲਾਂ ਦੇ ਤੇ ਮੋਟਰਸਾਈਕਲਾਂ ਦੀ ਸ਼ਿਕਾਇਤ ਕਰਨ ਵਾਲੇ ਇਹਨਾਂ ਦੇ ਉਹ ਰਿਸ਼ਤੇਦਾਰ ਨੇ ਠੀਕ ਹੈ ਰੇਮ ਸਿੰਘ ਸਫਰੀ ਦੇ ਵੀਰ ਸੁਖਚੈਨ ਸਿੰਘ ਜੀ ਹੋਣੀ ਤੇ ਹੋਰ ਵੀ ਤਿੰਨ ਚਾਰ ਜਿਹੜੇ ਵੀਰ ਨੇ ਨਾਲ ਜਿਨ੍ਹਾਂ ਦੀ ਬੇਟੀ ਸੀ ਜਿਹਦੇ ਮਤਲਬ ਲੜਕੀ ਦੇ ਵਿਆਹ ਹੁੰਦਾ ਹਨ ਸੋ ਉਹਨੇ ਜਿਉਂਦੇ ਮਾਪੇ ਮਾਰ ਦਿੱਤੇ ਸੀਗੇ ਉਹ ਮਤਲਬ ਮੋਟਰਸਾਈਕਲ ਸਾਰੇ ਮੇਰੇ ਘਰੇ ਵੀ ਖੜੇ ਹੋਏ ਨੇ ਹਨ ਤੇ ਇਹਨਾਂ ਨੇ ਕਹਿ ਦਿੱਤਾ ਸੀ ਵੀ ਮੋਟਰਸਾਈਕਲ ਵੀ ਚੋਰੀ ਦੇ ਮੋਟਰਸਾਈਕਲ ਭਾਈ ਸਾਹਿਬ ਕੋਲੇ ਖੜੇ ਤੇ ਇਹ ਜਿਹੜੀ ਗੱਲ ਕਹੀ ਹੈ ਨਾ ਵੀ ਉਹ ਲੜਕੀ ਦਾ ਮਸਲਾ ਹੱਲ ਕਰ ਉਹਨਾਂ ਤੇ ਹੋ ਗਿਆ ਸੀ ਪਰਚਾ ਠੀਕ ਹੈ ਜੀ ਉਹਨਾਂ ਬੰਦਿਆਂ ਦੇ ਹੋਇਆ ਪਰਚਾ ਹੁਣ ਇਹ ਪ੍ਰੇਮ ਸਿੰਘ ਸਫਰੀ ਹੈਗਾ ਉਹਨਾਂ ਦਾ ਰਿਸ਼ਤੇਦਾਰ ਨੇ ਰਿਲੇਟਿਵ ਨੇ ਇਹ ਚਾਹੁੰਦੇ ਆ ਵੀ ਬਾਬਾ ਮਨਪ੍ਰੀਤ ਉਹਨਾਂ ਨਾਲ ਰਾਜੀਨਾਮਾ ਕਰੇ ਹੁਣ ਠੀਕ ਹੈ ਵੱਡੀ ਗੱਲ ਇਹ ਹੈ ਠੀਕ ਹੈ ਮੈਂ ਤੁਹਾਨੂੰ ਸੰਗਤ ਦੇ ਅੱਜ ਸਨਮੁਖ ਬੇਨਤੀ ਕਰਨ ਲੱਗਾ ਜਿਹੜੀ ਆ ਵੀਰ ਨੇ ਗੱਲ ਕਹੀ ਐ ਐਂਡ ਦੇ ਵਿੱਚ ਵੀ ਮੈਂ ਮਤਲਬ ਉਹ ਪਤਾ ਨਹੀਂ ਕੀ ਇਹਦੇ ਕੋਲ ਇੱਕ ਟੈਲੈਂਟ ਜਿਹਾ ਹੈਗਾ ਵੀਰ ਬੋਲਦਾ ਵੀ ਖਿੱਦੋ ਕੋ ਪ੍ਰੋਲੂ ਤੇ ਲੀਰਾ ਨਿਕਲਨੀ ਆ ਨਾ ਤੁਸੀਂ ਮੇਰੇ ਤੇ ਇਲਜ਼ਾਮ ਲਾ ਦੇ ਵੀ ਜਨਾਨੀਆਂ ਉਹ ਜਦੋਂ ਮਤਲਬ ਉੱਥੇ ਗੁਰਦੁਆਰਾ ਸਾਹਿਬ ਇਹਨਾਂ ਦੇ ਸਖਤੈ ਸਿੰਘ ਜਾਂਦੇ ਵੀ ਉਹ ਬਿਆਨ ਦੇ ਰਿਹਾ ਵੀ ਬਾਬਾ ਮਨਪ੍ਰੀਤ ਸਿੰਘ ਨੂੰ ਹਰ ਗੁਰਦੁਆਰੇ ਚੋਂ ਜਨਾਨੀ ਦੇ ਮਸਲੇ 'ਚ ਕੱਢਤਾ ਠੀਕ ਹੈ ਮੈਨੂੰ ਇਹ ਤਾਂ ਦੱਸੋ ਵੀ ਉਹ ਕਿਹਦੀ ਕੁੜੀ ਸੀ ਕਿਹਦੀ ਮਾਂ ਸੀ ਜਾਂ ਕਿਹਦੀ ਭੈਣ ਸੀ ਵੀ ਜਿਹੜੀ ਜਨਾਨੀ ਦੇ ਮਸਲੇ 'ਚ ਬਾਬੇ ਮਨਪ੍ਰੀਤ ਨੂੰ ਕੱਢਿਆ ਉਸ ਉਹ ਸੰਗਤ ਦੇ ਸਾਹਮਣੇ ਤਾਂ ਲੈ ਕੇ ਆਓ ਵੀ ਆਹ ਗੱਲ ਸੀ ਭਾਈ ਹਨਾ ਮਤਲਬ ਯਾਰ ਤੁਸੀਂ ਜੋ ਆਈਆਂ ਮੂੰਹ ਆਈਆਂ ਤੁਸੀਂ ਕਹੀ ਜਾਂਦੇ ਹੋ ਕਹੀ ਜਾਂਦੇ ਉਹਨਾਂ ਨੂੰ ਸਾਬਤ ਵੀ ਕਰਨਾ ਪੈਂਦਾ ਹੈ ਇਹਨਾਂ ਗੱਲਾਂ ਨੂੰ ਠੀਕ ਹੈ ਮੈਂ ਤੇਰੇ ਪੈਰ ਤੋਂ ਲੈ ਕੇ ਤੇਰੇ ਸਿਰ ਤੱਕ ਠੀਕ ਹੈ ਚਿੱਠੇ ਸਾਰੇ ਛੋਡੇ ਮੇਰੇ ਕੋਲ ਪਏ ਆ ਠੀਕ ਹੈ ਪਰ ਮੈਂ ਨਿੱਜੀ ਜ਼ਿੰਦਗੀ ਬਾਰੇ ਕਿਸੇ ਦੀ ਜ਼ਿੰਦਗੀ ਬਾਰੇ ਨਹੀਂ ਬੋਲਦਾ ਕਿਉਂਕਿ ਇਨਸਾਨ ਗਲਤੀਆਂ ਦਾ ਬੁਤਲਾ ਹੁੰਦਾ ਠੀਕ ਹੈ ਤੋ ਜ਼ਿੰਦਗੀ ਚ ਕਈ ਵਾਰੀ ਕੋਈ ਮੇਰੇ ਤੋਂ ਵੀ ਭੁੱਲ ਹੋਈ ਹੋਊਗੀ ਪਰ ਮੈਂ ਕਹਿੰਨਾ ਵੀ ਯਾਰ ਕੋਈ ਗਲਤੀ ਵੀ ਹੋ ਗਈ ਹੋਣੀ ਆ ਪਰ ਜਿਹੜੇ ਇਲਜ਼ਾਮ ਤੁਸੀਂ ਵਾਰ-ਵਾਰ ਮੇਰੇ ਤੇ ਲਾ ਰਹੇ ਹੋ ਕੋਈ ਉਹਨਾਂ ਨੂੰ ਸਾਹਮਣੇ ਤਾਂ ਲੈ ਕੇ ਆਓ ਵੀ ਕਿਹੜੀ ਉਹ ਕੁੜੀ ਬੁੜੀ ਸੀ ਕਿਹੜੀ ਤੁਸੀਂ ਮਨਪ੍ਰੀਤ ਸਿੰਘ ਨੂੰ ਯਾਰ ਤੁਸੀਂ ਜਿਹਦੇ ਨਾਲ ਵੇਖ ਲਿਆ ਠੀਕ ਹੈ ਲੰਗਰ ਮਾਤਾ ਖੀਵੀ ਗੁਰਦੁਆਰਾ ਸਾਹਿਬ ਚ ਮੈਂ ਰਿਹਾ ਹਾਂ ਠੀਕ ਹੈ ਸ਼ੁਰੂ ਤੋਂ ਰਿਹਾ ਮੇਰੇ ਕੋਲੇ ਲਿਖਤ ਪੜ ਤਾਂ ਠੀਕ ਹੈ ਕਈ ਗੱਲਾਂ ਹੁੰਦੀਆਂ ਵੀ ਉੱਥੇ ਕਈਆਂ ਨੂੰ ਮੇਰਾ ਚਿਹਰਾ ਨਹੀਂ ਪਸੰਦ ਹੋਣਾ ਤੇ ਮੈਨੂੰ ਵੀ ਹੋ ਸਕਦਾ ਕਿਸੇ ਦਾ ਚਿਹਰਾ ਚੰਗਾ ਨਾ ਲੱਗਦਾ ਹੋਵੇ। ਤੋ ਇਦਾਂ ਦੀਆਂ ਕੁਝ ਗੱਲਾਂ ਹੁੰਦੀਆਂ ਰਹਿੰਦੀਆਂ ਗੁਰੂ ਘਰਾਂ 'ਚ ਮੰਦਰਾਂ 'ਚ ਹਨਾ ਸਾਰੇ ਪਾਸੇ। ਪਰ ਵੱਟ ਇਹ ਐ ਵੀ ਕੋਈ ਤੁਹਾਡੇ ਕੋਲ ਕੋਈ ਵੀਡੀਓ ਪ੍ਰੂਫ ਐ ਕੀ ਸਬੂਤ ਐ ਤੁਹਾਡੇ ਕੋਲੇ ਕਿਸੇ ਗੱਲ ਦਾ ਤੁਸੀਂ ਯਾਰ ਵਾਰ-ਵਾਰ ਮਨਪ੍ਰੀਤ ਦੇ ਉੱਤੇ ਜੜਿਓ ਮਨਪ੍ਰੀਤ ਦੇ ਮੈਂ ਕੀ ਮਾੜਾ ਕਰਤਾ ਵੀ ਮੈਂ ਇੱਕ ਮਹਿਮ ਲੈ ਕੇ ਤੁਰਿਆ ਮੈਂ ਪਖੰਡ ਨੂੰ ਖਤਮ ਕਰ ਰਿਹਾ ਮੈਂ ਤਾਂ ਨਾ ਉਹਨਾਂ ਬੰਦਿਆਂ ਨੂੰ ਯਾਰ ਨਾ ਬੀਬੀਆਂ ਨੂੰ ਬੋਲ ਰਿਹਾ ਨਾ ਹੀ ਮੈਂ ਕੋਈ ਮਤਲਬ ਧਰਮ ਦੇ ਖਿਲਾਫ ਹਨ ਮੈਂ ਤਾਂ ਇੱਕ ਧਰਮ ਦੀ ਆੜ ਚ ਜਿਹੜੇ ਲੋਕ ਵਿਚਾਰੇ ਗਵਰਾਹ ਹੋਏ ਬੈਠਣ ਕਿੰਨੇ ਕਿੰਨੇ ਲੱਖਾਂ ਰੁਪਈਆ ਦੀ ਲੋਕਾਂ ਨੇ ਠੱਗੀਆਂ ਜੜੀਆਂ ਖਾਧੀਆਂ ਤੇ ਜੇ ਉਹਨਾਂ ਨੂੰ ਵੇਖ ਕੇ ਆਉਣ ਵਾਲੇ ਸਮੇਂ ਚ ਯਾਰ 21 ਮਿਸ ਦੀ ਚੱਲ ਰਹੀ ਹੈ ਕਿਹੜੇ ਪਾਸੇ ਲੋਕ ਸਾਡੇ ਤੁਰ ਰਹੇ ਐ ਤੇ ਜੇ ਉਹਨਾਂ ਨੂੰ ਵੇਖ ਕੇ ਕੁਝ ਲੋਕ ਜਿਹੜੇ ਮਤਲਬ ਇਸ ਚੀਜ਼ ਨੂੰ ਸਮਝ ਲੈਣਗੇ ਵੀ ਇਹ ਸਭ ਕੁਝ ਪਖੰਡ ਹੈ ਮਤਲਬ ਇਦਾਂ ਦਾ ਕੁਝ ਵੀ ਨਹੀਂ ਹੁੰਦਾ ਦੇਵੀ ਸ਼ਕਤੀਆਂ ਕੋਈ ਇਦਾਂ ਦੀਆਂ ਨਹੀਂ ਹੁੰਦੀਆਂ ਹਨਾ ਉਹਦੇ ਬ੍ਰੇਤਾਂ ਦੇ ਡਰਾਵੇ ਪਾ ਕੇ ਜਿਵੇਂ ਲੋਕਾਂ ਨੂੰ ਲੁੱਟਿਆ ਸਾਨੂੰ ਲੁੱਟਣਗੇ ਲੋਕ ਪਿੱਛੇ हट ਜਾਣਗੇ ਹਨ ਤਾਂ ਮੈਂ ਮਾੜਾ ਕੀ ਕਰ ਰਿਹਾ ਹਾਂ ਤੁਸੀਂ ਮੇਰੇ ਖਿਲਾਫ ਬੋਲੇ ਠੀਕ ਹੈ ਮੇਰੇ ਤੇ ਕੋ ਮੋਗੇ ਦੇ ਕੇਸ ਦੇ ਤੁਸੀਂ ਕਾਗਜ਼ ਚੱਕੀ ਫਿਰਦੇ ਹਨ ਉਸ ਕੇਸ ਚੋਂ ਮੈਂ ਬਰੀ ਹੋਇਆ ਵਾਂ ਉਹਦੇ ਵਿੱਚ ਵੀ ਕਈ ਗੱਲਾਂ ਐ ਹੁੰਦੀਆਂ ਵੀ ਕਈ ਕੋਈ ਸੌ ਹੁੰਦੀਆਂ ਲਾਗ ਲਟਨ ਬੰਦਾ ਧੱਕੇ ਨਾਲ ਕੋਈ ਸੌ ਕਿਸ ਤਰੀਕੇ ਨਾਲ ਪਰਚਾ ਕਰਾ ਜਾਂਦਾ ਉਹ ਵੀ ਇਦਾਂ ਨਹੀਂ ਆਏ ਸੀ ਤੋ ਉਹ ਤੋਂ ਮੈਂ ਭਰੀਆਂ ਉਸ ਕੇਸ ਤੋਂ ਠੀਕ ਹੈ ਮੇਰੇ ਤੇ ਕੇਸ ਚੱਲਦਾ ਸੀ ਕੋਈ ਮੈਂ ਭਰੀਆਂ ਉਹਦੇ ਤੋਂ ਪਰ ਇਹ ਨਹੀਂ ਹੁੰਦਾ ਵੀ ਯਾਰ ਤੁਸੀਂ ਮਤਲਬ ਜਿਵੇਂ ਤੂੰ ਕਹਿਣਾ ਮੈਂ ਪੋਤਲੇ ਫਰੋਲ ਲੈ ਫਰੋਲ ਲਾ ਯਾਰ ਜਿਹੜੇ ਪੋਤਲੇ ਰਹਿ ਗਏ ਤੇਰੇ ਕੋਲੇ ਉਹ ਵੀ ਫਰੋਲ ਲਾ ਤੂੰ ਵੀਰ ਤੂੰ ਖੁਸ਼ ਹੋ ਜਾ ਜੇ ਤੂੰ ਕਵੇਂ ਨਾ ਵੀ ਭਾਈ ਮਨਪ੍ਰੀਤ ਨੂੰ ਮਾਰਾ ਗਹਿਗੇ ਜਾਂ ਮੈਂ ਆਏ ਕਰਕੇ ਤੇ ਮੈਂ ਕਦੇ ਵੀ ਰਾਜੀਨਾਮਾ ਕਰਾ ਲੂ ਰਾਜੀਨਾਮੇ ਨਾਲੇ ਇਦਾਂ ਨਹੀਂ ਹੁੰਦੇ ਹੁੰਦੇ ਪਹਿਲਾਂ ਤਾਂ ਤੁਹਾਡੀਆਂ ਐਡਿੰਗ ਐਡਿੰਗਾਂ ਯਾਰ ਜਵਾਨਾਂ ਲੱਗੀਆਂ ਹਨ ਤੁਸੀਂ ਇੰਨਾ ਕੁਝ ਬੋਲੇ ਹਨ ਤੁਸੀਂ ਕਹਤਾ ਵੀ ਮਨਪ੍ਰੀਤ ਸਿੰਘ ਜੀ ਨੇ ਨਵਾਲਗ ਕੁੜੀ ਦਾ ਵਿਆਹ ਕਰਤਾ ਪਹਿਲੀ ਗੱਲ ਤਾਂ ਮੈਂ ਵਿਆਹ ਕੀਤਾ ਹੀ ਨਹੀਂ ਮੇਰਾ ਆਪਣਾ ਸਥਾਨ ਹੈ ਮੇਰੇ ਗ੍ਰੰਥੀ ਸਿੰਘ ਰੱਖਿਆ ਹੋਇਆ ਹੈ ਗ੍ਰੰਥੀ ਸਿੰਘ ਨਵੇਂ ਕਿਲੇ ਦਾ ਉਹ ਵੀਰ ਸੀਗਾ ਤੇ ਉਹਨੇ ਜੇ ਆਨੰਦ ਕਾਰਜ ਕਰਤੇ ਥੋੜੀ ਕੁੜੀ ਨੇ ਆ ਕੇ ਕਹਦਾ ਵੀ ਮਾਪਿਓ ਯਾਰ ਮਰਿਆ ਠੀਕ ਹੈ ਭੂਆ ਨਾਲ ਆਈ ਹੈ ਭੂਆ ਨੇ ਦਸਕਤ ਕੀਤੀ ਹਲਫੀਆਂ ਬਿਆਨ ਥੋੜੀ ਕੁੜੀ ਦੇ ਵੀ ਹੈ ਭੂਆ ਦੇ ਵੀ ਸਾਰਾ ਸੈਨ ਹੋਇਆ ਦਸਕਤ ਹੋਇਆ ਮੁੰਡੇ ਵਾਲਾ ਪਰਿਵਾਰ ਸਾਡੀ ਉਸ ਕਲੌਨੀ ਤੋਂ ਸੀ ਜਿੱਥੇ ਸਾਡਾ ਸਥਾਨ ਹੈ ਦਿੱਗੇ ਉਹਦੇ ਵਿੱਚ ਆ ਕੇ ਜੇ ਤੁਹਾਡੀ ਕੋਈ ਕੁੜੀ ਹੈ ਉਹ ਆ ਕੇ ਕਹਿੰਦੀ ਹੈ ਵੀ ਇਹ ਬੱਚੀ ਨੂੰ ਪਾਲ ਲਈ ਮੈਂ ਆ ਤੇ ਜੇ ਬਿਆਨ ਲੈ ਕੇ ਉਹਦੀ ਜਿਹੜੀ ਉਮਰ ਹੈ ਉਹ ਪੂਰੀ ਹੈ ਠੀਕ ਹੈ ਤੇ ਉਹਦੇ ਵਿੱਚ ਜੇ ਵਿਆਹ ਹੋ ਗਿਆ ਤਾਂ ਕਰਤਾ ਹਨ ਤੇ ਫਿਰ ਤੁਸੀਂ ਸਾਨੂੰ ਸਾਡੇ ਚੜ ਕੇ ਆ ਕੇ ਵੀ ਹਾਂ ਇਦਾਂ ਉੱਤੇ ਮੋਟਰਸਾਈਕਲ ਖੜਿਆ ਤੁਸੀਂ ਕਹਿੰਦਾ ਚੋਰੀ ਦੇ ਫਿਰ ਚੋਰੀ ਦੇ ਤੁਸੀਂ ਉਹ ਸਾਬਤ ਕਰਵਾ ਤੇ ਚੋਰੀ ਦੇ ਸੀ ਮੋਟਰਸਾਈਕਲ ਖੜੇ ਹੈਂ ਉਰਾਈਆਂ ਪੰਦੀਆਂ ਦੇ ਕੁਝ ਜੇ ਮੋਟਰਸਾਈਕਲ ਕੋਈ ਗੁਰਦੁਆਰਾ ਠੱਲ ਗਿਆ ਤੁਸੀਂ ਮਤਲਬ ਆਪਦੇ ਉਹ ਇਸ ਤਰੀਕੇ ਨਾਲ ਚੱਲੇ ਵੀ ਅਸੀਂ ਪਤਾ ਨਹੀਂ ਕੀ ਇਹਨੂੰ ਜੇਲ੍ਹ ਭੇਜ ਦਾਂਗੇ ਹਨ ਮਨਪ੍ਰੀਤ ਨੂੰ ਤਾਂ ਫੇਰ ਤੁਸੀਂ ਉਸ ਤੋਂ ਬਾਅਦ ਜੀ ਕੁੜੀ ਦਾ ਮੈਟਰ ਲੈ ਲਿਆ ਮੁੰਡੇ ਵਾਲੇ ਪਰਿਵਾਰ ਨੇ ਵੀ ਤੁਹਾਡੇ ਤੇ ਮਤਲਬ ਮੁਕੱਦਮਾ ਲਾਇਆ ਵੀ ਕੁੜੀ ਅਸੀਂ ਵਿਆਹ ਕੇ ਲਿਆਂਦੀ ਹੈ ਤੇ ਸਾਨੂੰ ਕੁੜੀ ਦਿਓ ਹਨਾ ਉਹ ਇਸ ਤਰੀਕੇ ਨਾਲ ਤੁਸੀਂ ਉੱਥੇ ਹੱਥੋਪਾਈ ਹੋਏ ਇੱਟਾਂ ਰੋੜੇ ਤੁਸੀਂ ਚਲਾਦੇ ਹਨਾ ਅਸੀਂ ਕੱਲੇ ਸੀ ਨਾ ਮੇਰਾ ਆਪਣਾ ਪਿਸਟਲ ਮੇਰਾ ਰਵਾਲਵਰ ਅਸਲਾ ਜਿਹੜਾ ਜਿੰਨਾ ਵੀ ਹੈ ਮੇਰਾ ਗੱਡੀ 'ਚ ਰੱਖਿਆ ਸੀਗਾ ਤੇ ਅਸੀਂ ਤਾਂ ਚਲੋ ਨੋਰਮਲ ਆਏ ਹਾਂ ਨਾ ਤੇ ਪਰ ਗੱਲ ਇਹ ਆ ਵੀ ਇੰਨੇ-ਇੰਨੇ ਤੁਸੀਂ ਲਫ਼ਜ਼ ਬੋਲ ਕੇ ਗਏ ਉੱਥੇ ਯਾਰ ਹਨ ਵੀ ਜੇ ਅਸੀਂ ਹਰ ਸਾਲ ਗਰੀਬ ਬੱਚੀਆਂ ਦੇ ਕਾਰਜ ਕਰਦੇ ਆ ਤੁਸੀਂ ਕਹਿੰਦਾ ਜੀ ਇਹ ਨਵਾਲਗ ਕੁੜੀਆਂ ਦੇ ਵਿਆਹ ਕਰ ਦਿੰਦੇ ਵੀ ਸਾਨੂੰ ਜੇ ਕਿਸੇ ਗਰੀਬ ਕੁੜੀਆਂ ਦੇ ਅਸੀਂ ਵਿਆਹ ਕਰਦੇ ਆ ਉਹਨਾਂ ਨੂੰ 50-50 ਹਜ਼ਾਰ ਦਾ ਸਮਾਨ ਲੈ ਕੇ ਦਿੰਨੇ ਆ ਤੇ ਸਾਡੇ ਦਿਮਾਗ ਚ ਕੀੜਾ ਫਿਰਿਆ ਵੀ ਅਸੀਂ ਨਵਾਲ ਕੁੜੀਆਂ ਦੇ ਵਿਆਹ ਕਰੀ ਚੱਲਾਂਗੇ ਤੁਸੀਂ ਇਦਾਂ ਦੇ ਐਲੀਕੇਸ਼ਨ ਲਾ ਲਾ ਯਾਰ ਪੇਸ਼ ਕੀਤੇ ਜੇ ਤੁਰਕੇ ਨਾ ਰਾਜੀ ਨਾਵੇਂ ਰਾਜੀ ਨਾਵੇਂ ਇਦਾਂ ਨਹੀਂ ਹੁੰਦੇ ਹੁੰਦੇ ਵੀਰ ਜਿਵੇਂ ਆਪਾਂ ਚੱਲਦੇ ਆ ਵੀ ਜੇ ਮੈਨੂੰ ਤੁਸੀਂ ਆਦਰਾਤ ਮੁਕਾ ਕੇ ਵਿਆਹ ਕਰ ਲੂੰਗਾ ਆ ਕਰ ਲੂੰਗਾ ਜੋ ਹੁੰਦਾ ਯਾਰ ਕਰ ਲਓ ਜਾਓ ਠੀਕ ਹੈ ਪਰ ਜੇ ਤੁਸੀਂ ਕਹੋ ਵੀ ਇਹ ਬਖੰਡ ਤੋਂ ਮਤਲਬ ਮੁਕਤ ਕਰਾਉਣ ਲਈ ਪਿੱਛੇ ਹਟ ਜਾਣ ਤੇ ਕਦੇ ਨਹੀਂ ਹੋਊਗਾ ਤੁਹਾਨੂੰ ਉਹਨਾਂ ਦੇ ਠੀਕ ਹੈ ਤੇ ਦੂਜੀ ਗੱਲ ਤੁਸੀਂ ਕਿੰਨੇ ਮੇਨ ਮਸਲਾ ਠੋਡਾ ਹੈਗਾ ਰਾਜੀ ਨਾਮੇ ਦਾ ਹੁਣ ਉਹਨਾਂ ਤੇ ਹੋਇਆ ਪਰਚਾ ਹੁਣ ਕਰਾਓ ਦੀ ਮੰਗ ਤਾਂ ਪਰਚਿਆਂ ਦੇ ਰਾਜੀ ਨਾਮੇ ਆਏ ਨਹੀਂ ਹੁੰਦੇ ਹੁੰਦੇ ਜਿਵੇਂ ਆਪਾਂ ਚੱਲਦੇ ਆ ਆਪਦੀਆਂ ਗਲਤੀਆਂ ਮੰਨਣ ਵੀ ਅਸੀਂ ਇੱਥੇ ਇਲਜ਼ਾਮ ਲਾਏ ਆ ਅਸੀਂ ਜਾਂ ਉਹਨਾਂ ਨੂੰ ਸਾਬਤ ਹੀ ਕਰੋ ਮੈਂ ਕਹਿੰਦਾ ਯਾਰ ਤੁਸੀਂ ਕਿੰਨੇ ਗੁਰਦੁਆਰਿਆਂ ਚੋਂ ਬੀਬੀਆਂ ਦੇ ਕਰਕੇ ਬਾਬੇ ਨੂੰ ਕੱਢਦਾ ਨਾ ਮੈਂ ਕਹਿੰਦਾ ਤੁਸੀਂ ਇੱਕ ਬੀਬੀ ਲੈ ਕੇ ਤਾਂ ਆਓ ਕਿਹਦੀ ਕੁੜੀ ਲੈ ਕੇ ਆਉਂਗੇ ਕਿਹਦੀ ਭੈਣ ਲੈ ਕੇ ਆਉਂਗੇ ਦੱਸੋ ਕਿਹਦੀ ਲਿਆਉਂਗੇ ਦੱਸੋ ਉਹ ਸਾਖ ਸਾਤ ਸਬੂਤ ਹੋਵੇ ਜਿੰਨੇ ਗੁਰਦੁਆਰਿਆਂ 'ਚ ਮੈ ਰਹਿਆ ਸਾਰਿਆਂ ਦੀ ਮੇਰੇ ਕੋਲੇ ਰਿਟਰਨ 'ਚ ਲਿਖਤਾ ਵੀ ਭਾਈ ਸਾਹਿਬ ਨੇ ਵਧੀਆ ਸੇਵਾ ਨਿਭਾਈ ਏ ਠੀਕ ਹੈ ਸੇਵਾ ਨਿਭਾ ਕੇ ਆਉਦੀ ਮਰਜ਼ੀ ਨਾਲ ਖੁਸ਼ੀ ਨਾਲ ਚੱਲੇ ਆ ਠੀਕ ਹੈ ਸੋ ਮੈਂ ਤਾਂ ਥੋਡੇ ਗੁਰਦੁਆਰੇ ਆ ਸਫਰੀ ਨੂੰ ਪੁੱਛਣਾ ਚਾਹੁੰਨਾ ਵੀ ਥੋਡੇ ਗੁਰਦੁਆਰੇ ਮੈਂ ਸੇਵਾ ਕੀਤੀ ਐ ਮੈਨੂੰ ਇੱਥੇ ਦੱਸ ਦੇ ਵੀ ਇੱਥੇ ਵੀ ਤੁਸੀਂ ਸਾਰਿਆਂ ਨੇ ਪ੍ਰਬੰਧਕਾਂ ਨੇ ਲਿਖ ਕੇ ਭੇਜਿਆ ਨਾ ਕਰਮਜੀਤ ਡੋਰ ਦਾ ਸਰਪੰਚ ਇੱਥੋਂ ਦੇ ਜਿਹੜੇ ਰਹੇ ਆ ਉਹ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਪੁੱਛੋ ਮਗਤਿਆਰ ਸਿੰਘ ਜੀ ਉਹਨਾਂ ਨੂੰ ਪੁੱਛੋ ਠੀਕ ਐ ਵੀ ਕਿਹੜੀ ਭਾਈ ਮੈਂ ਕੁੜੀ-ਬੁੜੀ ਲੈ ਗਿਆ ਜਾਂ ਮੈਂ ਕਿਹੜੀ ਕਿਹੜੀ ਕੁੜੀ-ਬੁੜੀ ਨਾਲ ਪੜਿਆ ਗਿਆ ਸੀ ਮੈਨੂੰ ਮੈਂ ਤੱਕ ਲਿਆ ਕਿਸੇ ਦੀ ਕੁੜੀ-ਬੁੜੀ ਨੂੰ ਠੀਕ ਹੈ ਇਹ ਨਜਾਇਜ਼ ਇਲਜ਼ਾਮ ਲਾਉਣੇ ਬਹੁਤ ਸੌਖੇ ਸਾਬਤ ਕਰਨੇ ਬੜੇ ਔਖੇ ਆ ਤੋ ਇਸ ਕਰਕੇ ਨਾ ਇਹੋ ਜੀਆਂ ਗੱਲਾਂ ਕਰਕੇ ਤੁਸੀਂ ਕਿਉਂ ਵੀ ਰਾਜੀਨਾਮਾ ਮਨਪ੍ਰੀਤ ਕਰ ਲੂਗੇ ਰਾਜੀਨਾਮਾ ਨਹੀਂ ਹੋਣਾਗਾ ਐਦਾਂ ਐਦਾਂ ਮੈਂ ਕਰਨਾ ਹੀ ਨਹੀਂ ਰਾਜੀਨਾਮਾ ਕਾਦੇ ਵਾਸਤੇ ਕਰੀਏ ਤੁਸੀਂ ਚੜ ਕੇ ਆਏ ਸਾਡੇ ਗੁਰਦੁਆਰੇ ਤੇ ਸਥਾਨ ਤੇ ਤੁਸੀਂ ਇੱਟਾਂ ਰੋੜੇ ਚਲਾਤੇ ਹੁਣ ਤੁਸੀਂ ਰਾਜੀਨਾਮਾ ਕਹਿੰਦੇ ਹੋ ਵੀ ਆ ਰਾਜੀਨਾਮਾ ਕਰੋ ਕਾਦੇ ਵਾਸਤੇ ਕਰੀਏ ਬਈ ਅਨੇ ਰਾਜੀਨਾਮੇ ਕਰਨ ਦੀ ਕੋਈ ਪ੍ਰਕਿਰਿਆ ਹੁੰਦੀ ਹੈ ਕੋਈ ਬਹਿ ਕੇ ਆਪਦੀ ਬੰਦਾ ਗਲਤੀ ਮੰਨੇ ਵੀ ਆ ਅਸੀਂ ਗਲਤ ਤਾਂ ਜੀ ਅਸੀਂ ਇਲਜ਼ਾਮ ਲਾਏ ਤੁਹਾਡੇ ਤੇ ਠੀਕ ਹੈ ਤੋ ਸੰਗਤ ਨੂੰ ਬੇਨਤੀ ਹੈ ਵੀ ਮੈਂ ਵੈਸੇ ਉਲਝਦਾ ਨਹੀਂਗਾ ਆਪਣੀ ਮਹਿਮਨ ਚ ਮੈਂ ਚੱਲਦੇ ਆ ਸੋ ਇਹੋ ਜੇ ਕੁਝ ਸ਼ਰਾਰਤੀ ਅੰਸਰਾਂ ਦੇ ਪਿੱਛੇ ਲੱਗ ਕੇ ਅ ਮਤਲਬ ਮਾਹੌਲ ਖਰਾਬ ਨਾ ਹੋਵੇ ਮੈਂ ਨਹੀਂ ਬੋਲਣਾ ਚਾਹੁੰਦਾ ਚਲੋ ਮੈਂ ਆਪਣੀ ਥੋੜੀ ਚਿਰ ਦੀ ਸਫਾਈ ਮੈਂ ਸੰਗਤ ਨੂੰ ਦੱਸਣੀ ਚਾਹੁੰਦਾ ਸੀ ਵੀ ਗੱਲ ਵਿੱਚੋਂ ਆ ਵਾ ਤੋ ਐਦਾਂ ਕਦੇ ਵੀ ਨਹੀਂ ਹੋਣਾ ਹਣਾ ਬਾਕੀ ਸੰਗਤ ਦਾ ਬਹੁਤ ਸਾਥ ਹੈ ਨੌਜਵਾਨ ਜੂਤ ਦਾ ਸਾਡੇ ਦਾ ਬਹੁਤ ਸਾਥ ਹੈ ਮੇਰੇ ਨਾਲ ਤੇ ਬੜੀ ਸੋਹਣੀ ਸੇਵਾ ਚੱਲ ਰਹੀ ਹੈ ਬਹੁਤ ਲੋਕੀ ਮਤਲਬ ਫੋਨ ਬਹੁਤ ਆਉਂਦੇ ਨੇ ਅਮਰੀਕਾ ਚੋਂ ਕੈਨੇਡਾ ਸਾਰੇ ਦੇਸ਼ਾਂ ਵਿਦੇਸ਼ਾਂ ਚੋਂ ਫੋਨ ਆਉਂਦੇ ਵੀ ਭਾਈ ਸਾਹਿਬ ਦੀ ਬਹੁਤ ਸੋਹਣਾ ਉਪਰਾਲਾ ਕੀਤਾ ਨਾ ਤੇ ਮੈਂ ਇਕੱਲਾ ਨਹੀਂ ਸਾਰੇ ਘਰ ਘਰ ਤੁਸੀਂ ਮਤਲਬ ਇਹ ਆਵਾਜ਼ ਉੱਠੂ ਵੀ ਇੱਕ ਦਿਨ ਵੀ ਪਖੰਡਵਾਦ ਬੰਦ ਕਰੋ ਪਖੰਡ ਭਜਾਓ ਪੰਜਾਬ ਬਚਾਓ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਬਾਕੀ ਫੈਸਲਾ ਸੰਗਤ ਵੱਡੀ ਹੁੰਦੀ ਹੈ ਤੇ ਫੈਸਲਾ ਸੰਗਤ ਦੇ ਹੱਥ ਹੈ ਜੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਜੇ ਤੁਸੀਂ ਕਹੋਗੇ ਤੁਰ ਲਾਂਗੇ ਮਹਿਮ ਵਿੱਚ ਇੱਕ ਅੱਧੇ ਦੋ ਚਾਰ ਸ਼ਰਾਰਤੀ ਅੰਸਰਾਂ ਦੇ ਕਹਿਣ ਤੇ ਨਹੀਂ ਆਪਾਂ ਬੰਦ ਕਰਦੇ